ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਹੈ। ਪਟਿਆਲਾ ਦੇ ਵਿੱਚ ਦੋ ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਤੇਜ਼ ਮੀਂਹ, ਤੇਜ਼ ਹਵਾ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਤੇ ਪਟਿਆਲਾ ਦੇ ਵਿਖੇ ਤੇਜ਼ ਮੀਂਹ ਤੋਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਪਟਿਆਲਾ ਦੇ ਵਿਖੇ ਤੇ ਇਸੇ ਦੇ ਕਰਕੇ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲੀ।
ਲਗਾਤਾਰ ਪਟਿਆਲਾ ਦੇ ਵਿੱਚ ਦੋ ਦਿਨ ਤੋਂ ਬਾਰਿਸ਼ ਦਾ ਜਿਹੜਾ ਹੈ ਅ, ਮੌਸਮ ਦੇਖਣ ਨੂੰ ਮਿਲ ਰਿਹਾ। ਫਿਲਹਾਲ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜਾ ਹੈ ਅਲਰਟ ਜਾਰੀ ਹੋਇਆ ਸੀਗਾ ਔਰ ਤੇਜ਼ ਬਾਰਿਸ਼ ਜਿਹੜੀ ਹੈ ਪਟਿਆਲਾ ਦੇ ਵਿੱਚ ਪੈ ਰਹੀ ਹੈ। ਕਿਤੇ ਨਾ ਕਿਤੇ ਗੜੇਮਾਰੀ ਵੀ ਜ਼ਰੂਰ ਅ, ਪਟਿਆਲੇ 'ਤੇ ਦੇਖਣ ਨੂੰ ਮਿਲੀ ਹੈ, ਲੇਕਿਨ ਹਵਾਵਾਂ ਦੇਖ ਸਕਦੇ ਹੋ ਕਿੰਨਾ ਤੇਜ਼ ਜਿਹੜਾ ਹੈ ਬਰਸਾਤ ਜਿਹੜੀ ਹੈ ਉਹ ਹੋ ਰਹੀ ਹੈ। ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਪਟਿਆਲਾ 'ਚ ਇੰਨੀ ਤੇਜ਼ ਬਾਰਿਸ਼ ਔਰ ਤੇਜ਼ ਹਵਾ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਅ, ਪਿਛਲੇ ਦਿਨੀ ਜਿਹੜੀ ਹੈਗੀ ਹੈ ਗਰਮੀ ਦੇ ਵਿੱਚੋਂ ਰਾਹਤ ਜ਼ਰੂਰ ਮਿਲੀ ਸੀਗੀ। ਅ, ਅੱਜ ਜਿਹੜਾ ਬਾਰਿਸ਼ ਨੇ ਅ, ਪੂਰਾ ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਪਾਣੀ ਵੀ ਜਿਹੜੇ ਆ ਉਹ ਖੜੇ ਹੋ ਚੁੱਕੇ ਆ ਔਰ ਪਟਿਆਲਾ ਦੇ ਵਿੱਚ ਅ, ਕਾਫੀ ਤੇਜ਼ ਜਿਹੜੀ ਬਾਰਿਸ਼ ਜਿਹੜੀ ਹੈ ਹੋ ਰਹੀ ਹੈ। ਇਸ ਬਾਰਿਸ਼ ਦਾ ਕਿੰਨਾ ਕੁ ਜਿਹੜਾ ਫਾਇਦਾ ਹੈਗਾ ਔਰ ਕਿੰਨਾ ਕੁ ਨੁਕਸਾਨ ਹੈ, ਸਾਡੇ ਨਾਲ ਗੱਲਬਾਤ ਵੀ ਕਰਾਂਗੇ। ਸਾਡੇ ਦੇ ਨਾਲ ਅ, ਜਿਹੜੇ ਅ, ਲੋਕ ਵੀ ਜੁੜੇ ਹੋਏ ਨੇ। ਅ, ਕੀ ਲੱਗਦਾ ਵੀ ਇਹ ਜਿਹੜੀ ਬਾਰਿਸ਼ ਪੈ ਰਹੀ ਹੈ ਕਿੰਨਾ ਕੁ ਇਹਦਾ ਨੁਕਸਾਨ ਹੈ, ਕਿੰਨਾ ਕੁ ਫਾਇਦਾ ਹੈਗਾ?
ਇਹ ਪਟਿਆਲੇ ਸ਼ਹਿਰ 'ਚ ਜਿਹੜੀ ਪਹਿਲੀ ਬਾਰਿਸ਼ ਪਈ ਹੈ ਔਰ ਬਹੁਤ ਵਧੀਆ ਬਾਰਿਸ਼ ਪੈ ਰਹੀ ਹੈ ਔਰ ਫਸਲ ਵਾਸਤੇ ਬਾਰਿਸ਼ ਬਹੁਤ ਵਧੀਆ ਹੈ। ਜਿਹੜਾ ਅਨਾਜ ਹੋਏਗਾ ਉਹਦਾ ਵਧੀਆ ਦਾਣਾ ਹੋਏਗਾ ਔਰ ਜਿਹੜੀ ਲੋਕਾਂ ਨੂੰ ਖਾਂਸੀ, ਜ਼ੁਕਾਮ, ਬਿਮਾਰੀਆਂ ਲੱਗੀਆਂ ਉਹ ਵੀ ਦੂਰ ਹੋ ਜਾਣਗੀਆਂ। ਬਹੁਤ ਵਧੀਆ ਬਾਰਿਸ਼ ਪੈ ਰਹੀ ਹੈ ਔਰ ਇਸ ਬਾਰਿਸ਼ ਦਾ ਬਹੁਤ ਲੋਕਾਂ ਨੂੰ ਵੀ ਔਰ ਫਸਲਾਂ ਨੂੰ ਬਹੁਤ ਵਧੀਆ ਬੈਨੀਫਿਟ ਮਿਲੇਗਾ।
ਅ, ਲਗਾਤਾਰ ਗਰਮੀ ਵੀ ਪਿੱਛੇ ਕਿ ਦੇਖਿਆ ਸੀ ਪਟਿਆਲਾ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਫਰਵਰੀ ਦੇ ਮਹੀਨੇ 'ਚ ਪੈ ਰਹੀ ਸੀ, ਲੇਕਿਨ ਲਗਾਤਾਰ ਜਿਹੜੀ ਹੈ ਦੋ ਦਿਨ ਤੋਂ ਬਾਰਿਸ਼ ਪੈ ਰਹੀ ਹੈ, ਕੰਮਕਾਰ ਤੇ ਵੀ ਕਿੰਨਾ ਕੁ ਅਸਰ ਪੈ ਸਕਦਾ ਇਹਦਾ?
ਕੰਮਕਾਰ ਥੋੜ੍ਹਾ ਜਿਹਾ ਫਰਕ ਪਊਗਾ, ਕੋਈ ਗੱਲ ਨਹੀਂ, ਪਰ ਜਿਹੜਾ ਮੀਂਹ ਦਾ ਅਸਰ ਹੈ ਉਹ ਆਮ ਜਨਤਾ ਨੂੰ ਆਉਣ ਵਾਲੇ ਟਾਈਮ 'ਤੇ ਬਹੁਤ ਅੱਛਾ ਅਸਰ ਇਸਦਾ ਮਿਲੇਗਾ ਆਪਾਂ ਨੂੰ।
ਸੋ ਬਿਲਕੁਲ ਅ, ਇਹ ਬਾਰਿਸ਼ ਦਾ ਕਹਿੰਦੇ ਫਾਇਦਾ ਵੀ ਅ, ਜ਼ਰੂਰ ਹੈਗਾ। ਕਿਤੇ ਨਾ ਕਿਤੇ ਜਿਹੜੀਆਂ ਬੇਮੌਸਮੀ ਬਿਮਾਰੀਆਂ ਹੁੰਦੀਆਂ ਨੇ ਉਸ ਤੋਂ ਜਿਹੜਾ ਰਾਹਤ ਮਿਲੇਗੀ ਲੋਕਾਂ ਨੂੰ ਔਰ ਫਸਲ ਵਾਸਤੇ ਵੀ ਜਿਹੜਾ ਹੈਗਾ ਉਹ ਫਾਇਦੇਮੰਦ ਹੈਗੀ ਹੈ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਤੇਜ਼ ਬਾਰਿਸ਼ ਜਿਹੜੀ ਅੱਜ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਪਿਛਲੇ ਦੋ ਦਿਨ ਤੋਂ ਬਾਰਿਸ਼ ਦਾ ਮੌਸਮ ਜ਼ਰੂਰ ਬਣਿਆ, ਲੇਕਿਨ ਅਚਾਨਕ ਅ, ਜਿਹੜਾ ਮੌਸਮ ਹੈ ਉਹ ਬਦਲਦਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਹੈ ਇਸ ਟਾਈਮ ਪਟਿਆਲਾ 'ਚ ਦੇਖਣ ਨੂੰ ਮਿਲ ਰਹੀ ਹੈ। ਪਟਿਆਲਾ ਤੋਂ ਕੈਮਰਾਮੈਨ ਸਚਿਨ ਸੂਦ ਦੇ ਨਾਲ ਹਰਿੰਦਰ।